ਮੌਜੂਦਾ ਸਥਿਤੀ ਤੁਸੀਂ ਦੇਖ ਰਹੇ ਹੋ, ਸਤਲੁਜ ਦਰਿਆ ਦਾ ਪਾਣੀ ਸਾਰਾ ਹੀ ਦਰਿਆ ਦੇ ਵਿੱਚ ਨੂੰ ਇਹਨਾਂ ਦੇ ਵੱਲੋਂ ਜਿਹੜਾ ਛੱਡਿਆ ਹੋਇਆ, ਸਾਰੇ ਹੀ ਦਰਵਾਜ਼ੇ ਜਿਹੜੇ ਖੋਲ੍ਹ ਦਿੱਤੇ ਗਏ ਨੇ। ਇਹ 10 ਗੇਟ ਮੇਜਰ ਗੇਟ ਕਹਿੰਦੇ ਨੇ ਇਹਨਾਂ ਨੂੰ, ਇਹ ਐਮਰਜੈਂਸੀ ਗੇਟ ਨੇ। ਇਹਨਾਂ ਦੇ ਵਿੱਚੋਂ ਪਾਣੀ ਦਾ ਜਿਹੜੀ ਟੈਕਨੋਲੋਜੀ ਆ ਗੋਰਿਆਂ ਦੇ ਵੱਲੋਂ ਉਸ ਵਕਤ ਇਸ ਤਰ੍ਹਾਂ ਦੀ ਬਣਾਈ ਹੋਈ ਸੀ, ਜਦੋਂ ਸਤਲੁਜ ਦਰਿਆ ਪੂਰਾ ਉਫਾਨ ਤੇ ਹੁੰਦਾ ਤਾਂ ਇਹ ਗੇਟ ਜਿਹੜੇ ਆ ਖੋਲ੍ਹੇ ਜਾਂਦੇ ਪਹਿਲ ਦੇ ਆਧਾਰ ਤੇ, ਜਦੋਂ ਪਾਣੀ ਦਾ ਪੱਧਰ ਜਿਹੜਾ ਵੱਧ ਜਾਂਦਾ। ਤਾਂ ਜੇਕਰ ਦੂਜੇ ਨਾਰਮਲ ਗੇਟਾਂ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਖੋਲ੍ਹੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਪਾਣੀ ਹੈ ਛੱਡਿਆ ਹੋਇਆ। ਤਾਂ ਇੱਕ ਤਾਂ ਇਹਦੇ ਨਾਲ ਇਹ ਜਿਹੜੇ ਹੈੱਡ ਵਰਕਸ ਹੈ ਇਹਨਾਂ ਦੀ ਆਪਾਂ ਥਿਊਰੀ ਨਹੀਂ ਸਮਝ ਸਕਦੇ, ਕਿਉਂਕਿ ਇਹਨਾਂ ਦੀ ਇੱਕ ਆਪਣਾ ਕਾਨੂੰਨ ਆ, ਆਪਣੀ ਥਿਊਰੀ ਹੈ। BBMB ਦੇ ਅੰਡਰ ਹੈ ਇਹ ਜਿਹੜਾ ਹੈੱਡ ਵਰਕਸ ਹੈ ਰੋਪੜ ਦਾ। ਤਾਂ ਇੱਕ ਤਾਂ ਇਹਨਾਂ ਦੀ ਇਹ ਵੀ ਹੋ ਸਕਦੀ ਕਿ ਦਰਿਆ ਦੀ ਜਿਹੜੀ ਸਫਾਈ ਹੋ ਜਾਵੇ, ਪਿੱਛੇ ਤੋਂ ਪਾਣੀ ਹੋਰ ਛੱਡਣ ਦੀ ਜਿਹੜੀ ਇਹਨਾਂ ਦੀ ਸਥਿਤੀ ਹੋ ਸਕਦੀ ਹੈ। ਤਾਂ ਜੇਕਰ ਦੂਜੀ ਸਾਈਡ ਗੱਲ ਕਰੀਏ, ਜਿਹੜੀ ਸਰਹੰਦ ਕਨਾਲ ਹੈ, ਸਰਹੰਦ ਨਹਿਰ ਆ, ਉਹ ਬੰਦ ਕੀਤੀ ਹੋਈ ਹੈ। ਉਸ ਦਾ ਕਾਰਨ ਇਹ ਵੀ ਹੋ ਸਕਦਾ ਕਿ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਵੜ ਨਾ ਜਾਵੇ, ਨਹਿਰ ਨਾ ਟੁੱਟ ਜਾਵੇ ਕਿਸੇ ਤੋਂ, ਤਾਂ ਵੀ ਬੰਦ ਕੀਤੀ ਹੋਈ ਸਕਦੀ ਹੈ। ਬਹੁਤ ਸਾਰੇ ਕਾਰਨ ਨੇ, ਲੋਕਾਂ ਦੇ ਵੱਲੋਂ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਪਰ ਇਹ ਜਿਹੜੀ ਮੌਜੂਦਾ ਸਥਿਤੀ ਤੁਸੀਂ ਦੇਖ ਰਹੇ ਹੋ ਹੈੱਡ ਦੀ, ਤਾਂ ਹੈੱਡ ਦੇ ਜਿਹੜੇ ਇਹ ਦਰਵਾਜ਼ੇ ਹੁਣ ਤਕਰੀਬਨ ਤਕਰੀਬਨ ਸਾਰੇ ਖੋਲ੍ਹੇ ਹੋਏ ਨੇ। ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ ਨੇ ਇਹ ਹੈੱਡ ਵਰਕਸ ਦੀਆਂ, ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਦਰਿਆ ਦੇ ਵਿੱਚ ਫੁੱਲ ਛੱਡਿਆ ਹੋਇਆ। ਤਾਂ ਅਸੀਂ ਤੁਹਾਨੂੰ ਦੂਸਰੀ ਸਾਈਡ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ, ਜਿੱਧਰ ਵਾਲੀ ਸਾਈਡ ਨੂੰ ਛੱਡਿਆ ਹੋਇਆ, ਲੁਧਿਆਣੇ ਵਾਲੀ ਸਾਈਡ ਨੂੰ ਜਿਹੜਾ ਦਰਿਆ ਵਗਦਾ ਹੈ ਸਤਲੁਜ, ਤਾਂ ਕਾਫੀ ਜ਼ਿਆਦਾ ਪਾਣੀ ਹੈ ਦਰਿਆ ਦੇ ਵਿੱਚ, ਕਿਉਂਕਿ ਲਗਾਤਾਰ ਬਾਰਿਸ਼ ਵੀ ਇੱਧਰ ਹੋ ਰਹੀ ਹੈ ਕੱਲ੍ਹ ਦੀ। ਤਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਹੈ, ਪੂਰਾ ਹੀ ਇਹ ਏਰੀਆ ਜਿਹੜਾ ਦੁਆਬਾ ਏਰੀਆ, ਇਹ ਪੂਰਾ ਬੱਦਲ ਦੇ ਨਾਲ ਜਿਹੜਾ ਭਰਿਆ ਹੋਇਆ, ਬੱਦਲ ਕਾਫੀ ਜ਼ਿਆਦਾ ਆਇਆ ਹੋਇਆ। ਬਾਰਿਸ਼ ਹੈ ਜਿਹੜੀ ਹਲਕੀ ਹਲਕੀ ਬੂਰ ਪੈ ਰਹੀ ਹੈ, ਮੀਂਹ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਮੀਂਹ ਹੋਰ ਹੈ ਜਿਹੜਾ ਵੱਧ ਕੇ ਪਵੇਗਾ, ਦੱਸਿਆ ਹੋਇਆ ਬਾਰਿਸ਼ 2-3 ਦਿਨ ਲਗਾਤਾਰ ਜਿਹੜੀ ਹੋਵੇਗੀ। ਤਾਂ ਮੌਜੂਦਾ ਜਿਹੜੀਆਂ ਤਸਵੀਰਾਂ ਨੇ ਇਹ ਅੱਜ ਦੀਆਂ ਤਾਜ਼ੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਦਰਿਆ ਦੇ ਵਿੱਚ ਪਾਣੀ ਜਿਹੜਾ ਛੱਡਿਆ ਹੋਇਆ, ਸਾਰਾ ਹੀ ਦਰਿਆ ਭਰ ਕੇ ਪੂਰਾ ਚੱਲ ਰਿਹਾ। ਸੋ ਸਤਲੁਜ ਦੀਆਂ ਇਹ ਮੌਜੂਦਾ ਤਸਵੀਰਾਂ ਨੇ, ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪਾਣੀ ਦਾ ਜਿਹੜਾ ਲੈਵਲ ਹੈ, ਦੇਖ ਰਹੇ ਹੋ ਤੁਸੀਂ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਦੋਨਾਂ ਪਾਸੇ ਛੱਡਿਆ ਹੋਇਆ ਸਤਲੁਜ ਦਰਿਆ ਦੇ ਵਿੱਚ। ਦਰਵਾਜ਼ੇ ਜਿਹੜੇ ਆ ਖੋਲ੍ਹ ਦਿੱਤੇ ਗਏ ਆ। ਇੱਕ ਤਾਂ ਥੋੜ੍ਹਾ ਸਫਾਈ ਦਾ ਵੀ ਹੋ ਸਕਦਾ ਕਿ ਸਫਾਈ ਜਿਹੜੀ ਦਰਿਆ ਦੇ ਵਿੱਚ ਕਰਨੀ ਹੋਵੇ, ਪਾਣੀ ਦੇ ਨਾਲ ਜਿਹੜੀ ਮਿੱਟੀ ਜੰਮੀ ਹੋਈ ਹੈ ਜਾਂ ਪਾਂਡੂ ਆ ਉਹ ਜਿਹੜਾ ਖਰਜੇ, ਕਿਉਂਕਿ ਪਾਣੀ ਫਿਰ ਇਸ ਤਰਫ ਜਿਹੜਾ ਕਾਫੀ ਕਵਰ ਕਰ ਲਿਆ ਜਾਊਗਾ ਜਦੋਂ ਇਸ ਤਰ੍ਹਾਂ ਜਿਹੜੀ ਦਰਿਆ ਦੀ ਸਫਾਈ ਹੋ ਜਾਊਗੀ ਨਾ। ਤਾਂ ਦੇਖ ਰਹੇ ਹੋ ਤੁਸੀਂ ਸਤਲੁਜ ਦੇ ਇਹ ਜਿਹੜੇ ਦਰਵਾਜ਼ੇ ਨੇ ਸਾਰੇ ਹੀ ਖੋਲ੍ਹੇ ਹੋਏ ਨੇ। ਪਾਣੀ ਦੀ ਜਿਹੜੀ ਸਾਊਂਡ ਹੈ, ਆਵਾਜ਼ ਹੈ, ਬਹੁਤ ਜ਼ਿਆਦਾ ਹੈ ਇੱਥੇ। ਇਹ 10 ਗੇਟ ਨੇ, ਇਹ ਤਾਂ ਪੂਰੇ ਦੇ ਪੂਰੇ ਚੱਕੇ ਹੋਏ ਨੇ। ਤੁਹਾਨੂੰ 10 ਗੇਟ ਉੱਪਰ ਦਿਖਦੇ ਹੋਣਗੇ, ਇਹ ਕਿੰਨੇ ਨੇ, 10 ਤੋਂ ਵੀ ਵੱਧ ਹੀ ਨੇ।
12 ਗੇਟ ਨੇ, 12 ਗੇਟ ਹੈ ਜਿਹੜੇ ਤੁਹਾਨੂੰ 1 ਤੋਂ ਲੈ ਕੇ 12 ਗੇਟ ਜਿਹੜੇ ਆ ਚੱਕੇ ਹੋਏ ਦਿਖਾਈ ਦੇਣਗੇ। ਫੁੱਲ ਚੱਕੇ ਹੋਏ ਨੇ ਜਿਹੜੇ ਗੇਟ ਨੇ, ਪੂਰੇ ਸਿਖਰਾਂ ਤੇ ਲਾਏ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਰੋਪੜ ਹੈੱਡ ਵਰਕਸ ਜਲ ਸਰੋਤ ਵਿਭਾਗ, ਇਹ ਦੇਖ ਰਹੇ ਹੋ ਤੁਸੀਂ Department of Water Resource Punjab. ਤਾਂ ਇਹ ਜਿਹੜਾ ਇਹ ਵੀ BBMB ਦੇ ਅੰਡਰ ਹੀ ਆਉਂਦਾ। ਤਾਂ ਅੱਜ ਜਿਹੜਾ ਦਰਿਆ ਦੇ ਪੂਰੇ ਫਲੱਡ ਗੇਟ ਹੈ ਉਹ ਖੋਲ੍ਹੇ ਹੋਏ ਨੇ, ਸਾਰੇ ਹੀ ਦਰਵਾਜ਼ੇ ਧੁਰ ਤੱਕ ਦੇਖੀਏ ਤਾਂ ਸਾਰੇ ਹੀ ਜਿਹੜੇ ਗੇਟ ਹੈ ਇਹਨਾਂ ਦੇ ਵੱਲੋਂ ਚੱਕੇ ਹੋਏ ਆ। ਤਾਂ ਇਹ ਮੌਜੂਦਾ ਤਸਵੀਰਾਂ ਨੇ ਸਤਲੁਜ ਦਰਿਆ ਦੀਆਂ। ਸੋ ਮਾਲਵੇ ਏਰੀਏ ਦੇ ਵਿੱਚ ਪਾਣੀ ਨੇ ਕਾਫੀ ਜ਼ਿਆਦਾ ਤਬਾਹੀ ਮਚਾਈ ਹੋਈ ਆ। ਫਿਰੋਜ਼ਪੁਰ ਵਾਲੀ ਸਾਈਡ ਜਿਹੜਾ ਬਿਆਸ ਦਾ ਪਾਣੀ ਵੀ ਉੱਧਰ ਜਾ ਵੜਿਆ। ਸੋ ਮਾਝੇ ਦੇ ਵਿੱਚ ਰਾਵੀ ਨੇ ਬਹੁਤ ਤਬਾਹੀ ਮਚਾਈ ਹੋਈ ਆ। Punjab ਤਾਂ ਪਹਿਲੇ ਡੁੱਬਿਆ ਹੋਇਆ। ਬਾਕੀ ਇਹਨਾਂ ਦੀ ਕੀ ਥਿਊਰੀ ਆ ਇਹ ਤਾਂ ਇਹੀ ਜਾਣਦੇ ਨੇ ਜਾਂ ਫਿਰ ਜਿਹੜੇ ਸਿਆਣੇ ਪੁਰਾਣੇ ਬਜ਼ੁਰਗ ਨੇ ਉਹ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਪਾਣੀ ਰੋਕਣਾ ਚਾਹੀਦਾ ਸੀ, ਪਰ ਇਹਨਾਂ ਨੇ ਵੱਲੋਂ ਛੱਡਿਆ ਹੋਇਆ। ਇੱਥੋਂ ਵੀ ਕਾਫੀ ਜ਼ਿਆਦਾ ਡੂੰਘਾ ਦਰਿਆ, ਜਿਹੜੀਆਂ ਬੁਰਜੀਆਂ ਦੇਖ ਰਹੇ ਹੋ ਤੁਸੀਂ, ਬੁਰਜੀਆਂ ਪੌਣੀਆਂ ਪੌਣੀਆਂ ਡੁੱਬੀਆਂ ਹੋਈਆਂ ਨੇ। ਪਾਣੀ ਕਾਫੀ ਜ਼ਿਆਦਾ ਜਿਹੜਾ ਛੱਡਿਆ ਹੋਇਆ ਦਰਿਆ ਦੇ ਵਿੱਚ। ਪਾਣੀ ਦਾ ਪੱਧਰ ਹੈ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਲੁਧਿਆਣੇ ਵਾਲੀ ਸਾਈਡ ਨੂੰ ਵਧਿਆ ਹੋਇਆ। ਤਾਂ ਦੇਖ ਰਹੇ ਹੋ ਤੁਸੀਂ ਉਧਰ ਕਿਸ ਤਰ੍ਹਾਂ ਨਾਲ ਪਾਣੀ ਜਿਹੜਾ ਭਰ ਕੇ ਪੂਰਾ ਜਾ ਰਿਹਾ ਦਰਿਆ ਦੇ ਵਿੱਚੋਂ। ਸੋ ਬਹੁਤ ਹੀ ਇਹ ਜਿਹੜੀ ਵੱਡੀ ਤਰਾਸਦੀ ਵੀ ਕਹਿ ਸਕਦੇ ਆ Punjab ਦੇ ਉੱਪਰ। Punjab ਨੂੰ ਖੌਰੇ ਕਿਹਦੀ ਨਜ਼ਰ ਲੱਗੀ ਹੈ, Punjab ਇਸ ਟਾਈਮ ਡੁੱਬਿਆ ਹੋਇਆ। Punjab ਦੇ ਕਾਫੀ ਜ਼ਿਲ੍ਹੇ ਜਿਹੜੇ ਤਰਸ ਰਹੇ ਨੇ ਉਹ ਕਿ ਸਾਨੂੰ ਆ ਕੇ ਕੋਈ ਬਚਾਵੇ, ਪਰ ਉੱਥੇ ਕੋਈ ਵੀ ਜਿਹੜਾ ਬਾਹਰਲਾ ਬੰਦਾ ਨਹੀਂ ਆਇਆ। Punjab ਦੇ ਆਪਣੇ ਹੀ ਲੋਕ Punjabi ਨੂੰ ਜਿਹੜਾ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਅੱਜ ਤਾਜ਼ੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਤਲੁਜ ਦਰਿਆ ਦੇ ਵਿੱਚ ਕਿਸ ਤਰ੍ਹਾਂ ਨਾਲ ਜਿਹੜਾ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਇਹਨਾਂ ਦੇ ਵੱਲੋਂ ਵਧਿਆ ਹੋਇਆ, ਜਿਹੜਾ ਛੱਡਿਆ ਜਾ ਰਿਹਾ ਪਾਣੀ ਹੈ। ਤਾਂ ਸਾਰੇ ਹੀ ਸਾਰੇ ਦਰਵਾਜ਼ੇ ਜਿਹੜੇ ਚੱਕੇ ਹੋਏ ਨੇ। ਦਾ ਸਥਿਤੀ ਤੁਸੀਂ ਦੇਖ ਰਹੇ ਹੋ, ਸਤਲੁਜ ਦਰਿਆ ਦਾ ਪਾਣੀ ਸਾਰਾ ਹੀ ਦਰਿਆ ਦੇ ਵਿੱਚ ਨੂੰ ਇਹਨਾਂ ਦੇ ਵੱਲੋਂ ਜਿਹੜਾ ਛੱਡਿਆ ਹੋਇਆ, ਸਾਰੇ ਹੀ ਦਰਵਾਜ਼ੇ ਜਿਹੜੇ ਖੋਲ੍ਹ ਦਿੱਤੇ ਗਏ ਨੇ। ਇਹ 10 ਗੇਟ ਮੇਜਰ ਗੇਟ ਕਹਿੰਦੇ ਨੇ ਇਹਨਾਂ ਨੂੰ, ਇਹ ਐਮਰਜੈਂਸੀ ਗੇਟ ਨੇ। ਇਹਨਾਂ ਦੇ ਵਿੱਚੋਂ ਪਾਣੀ ਦਾ ਜਿਹੜੀ ਟੈਕਨੋਲੋਜੀ ਆ ਗੋਰਿਆਂ ਦੇ ਵੱਲੋਂ ਉਸ ਵਕਤ ਇਸ ਤਰ੍ਹਾਂ ਦੀ ਬਣਾਈ ਹੋਈ ਸੀ, ਜਦੋਂ ਸਤਲੁਜ ਦਰਿਆ ਪੂਰਾ ਉਫਾਨ ਤੇ ਹੁੰਦਾ ਤਾਂ ਇਹ ਗੇਟ ਜਿਹੜੇ ਆ ਖੋਲ੍ਹੇ ਜਾਂਦੇ ਪਹਿਲ ਦੇ ਆਧਾਰ ਤੇ, ਜਦੋਂ ਪਾਣੀ ਦਾ ਪੱਧਰ ਜਿਹੜਾ ਵੱਧ ਜਾਂਦਾ। ਤਾਂ ਜੇਕਰ ਦੂਜੇ ਨਾਰਮਲ ਗੇਟਾਂ ਦੀ ਗੱਲ ਕਰੀਏ ਤਾਂ ਉਹ ਵੀ ਜਿਹੜੇ ਖੋਲ੍ਹੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਕਿੰਨਾ ਜਿਹੜਾ ਪਾਣੀ ਹੈ ਛੱਡਿਆ ਹੋਇਆ। ਤਾਂ ਇੱਕ ਤਾਂ ਇਹਦੇ ਨਾਲ ਇਹ ਜਿਹੜੇ ਹੈੱਡ ਵਰਕਸ ਹੈ ਇਹਨਾਂ ਦੀ ਆਪਾਂ ਥਿਊਰੀ ਨਹੀਂ ਸਮਝ ਸਕਦੇ, ਕਿਉਂਕਿ ਇਹਨਾਂ ਦੀ ਇੱਕ ਆਪਣਾ ਕਾਨੂੰਨ ਆ, ਆਪਣੀ ਥਿਊਰੀ ਹੈ। BBMB ਦੇ ਅੰਡਰ ਹੈ ਇਹ ਜਿਹੜਾ ਹੈੱਡ ਵਰਕਸ ਹੈ ਰੋਪੜ ਦਾ। ਤਾਂ ਇੱਕ ਤਾਂ ਇਹਨਾਂ ਦੀ ਇਹ ਵੀ ਹੋ ਸਕਦੀ ਕਿ ਦਰਿਆ ਦੀ ਜਿਹੜੀ ਸਫਾਈ ਹੋ ਜਾਵੇ, ਪਿੱਛੇ ਤੋਂ ਪਾਣੀ ਹੋਰ ਛੱਡਣ ਦੀ ਜਿਹੜੀ ਇਹਨਾਂ ਦੀ ਸਥਿਤੀ ਹੋ ਸਕਦੀ ਹੈ। ਤਾਂ ਜੇਕਰ ਦੂਜੀ ਸਾਈਡ ਗੱਲ ਕਰੀਏ, ਜਿਹੜੀ ਸਰਹੰਦ ਕਨਾਲ ਹੈ, ਸਰਹੰਦ ਨਹਿਰ ਆ, ਉਹ ਬੰਦ ਕੀਤੀ ਹੋਈ ਹੈ। ਉਸ ਦਾ ਕਾਰਨ ਇਹ ਵੀ ਹੋ ਸਕਦਾ ਕਿ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਵੜ ਨਾ ਜਾਵੇ, ਨਹਿਰ ਨਾ ਟੁੱਟ ਜਾਵੇ ਕਿਸੇ ਤੋਂ, ਤਾਂ ਵੀ ਬੰਦ ਕੀਤੀ ਹੋਈ ਸਕਦੀ ਹੈ।
ਬਹੁਤ ਸਾਰੇ ਕਾਰਨ ਨੇ, ਲੋਕਾਂ ਦੇ ਵੱਲੋਂ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ, ਪਰ ਇਹ ਜਿਹੜੀ ਮੌਜੂਦਾ ਸਥਿਤੀ ਤੁਸੀਂ ਦੇਖ ਰਹੇ ਹੋ ਹੈੱਡ ਦੀ, ਤਾਂ ਹੈੱਡ ਦੇ ਜਿਹੜੇ ਇਹ ਦਰਵਾਜ਼ੇ ਹੁਣ ਤਕਰੀਬਨ ਤਕਰੀਬਨ ਸਾਰੇ ਖੋਲ੍ਹੇ ਹੋਏ ਨੇ। ਦੇਖ ਸਕਦੇ ਹੋ ਤੁਸੀਂ ਮੌਕੇ ਦੀਆਂ ਤਸਵੀਰਾਂ ਨੇ ਇਹ ਹੈੱਡ ਵਰਕਸ ਦੀਆਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਦਰਿਆ ਦੇ ਵਿੱਚ ਫੁੱਲ ਛੱਡਿਆ ਹੋਇਆ। ਤਾਂ ਅਸੀਂ ਤੁਹਾਨੂੰ ਦੂਸਰੀ ਸਾਈਡ ਦੀਆਂ ਤਸਵੀਰਾਂ ਵੀ ਦਿਖਾਉਂਦੇ ਹਾਂ, ਜਿੱਧਰ ਵਾਲੀ ਸਾਈਡ ਨੂੰ ਛੱਡਿਆ ਹੋਇਆ, ਲੁਧਿਆਣੇ ਵਾਲੀ ਸਾਈਡ ਨੂੰ ਜਿਹੜਾ ਦਰਿਆ ਵਗਦਾ ਹੈ ਸਤਲੁਜ, ਤਾਂ ਕਾਫੀ ਜ਼ਿਆਦਾ ਪਾਣੀ ਹੈ ਦਰਿਆ ਦੇ ਵਿੱਚ, ਕਿਉਂਕਿ ਲਗਾਤਾਰ ਬਾਰਿਸ਼ ਵੀ ਇੱਧਰ ਹੋ ਰਹੀ ਹੈ ਕੱਲ੍ਹ ਦੀ। ਤਾਂ ਦੇਖ ਸਕਦੇ ਹੋ ਤੁਸੀਂ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਹੈ। ਪੂਰਾ ਹੀ ਇਹ ਏਰੀਆ ਜਿਹੜਾ ਦੁਆਬਾ ਏਰੀਆ, ਇਹ ਪੂਰਾ ਬੱਦਲ ਦੇ ਨਾਲ ਜਿਹੜਾ ਭਰਿਆ ਹੋਇਆ, ਬੱਦਲ ਕਾਫੀ ਜ਼ਿਆਦਾ ਆਇਆ ਹੋਇਆ। ਬਾਰਿਸ਼ ਹੈ ਜਿਹੜੀ ਹਲਕੀ ਹਲਕੀ ਬੂਰ ਪੈ ਰਹੀ ਹੈ, ਮੀਂਹ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ। ਮੀਂਹ ਹੋਰ ਹੈ ਜਿਹੜਾ ਵੱਧ ਕੇ ਪਵੇਗਾ, ਦੱਸਿਆ ਹੋਇਆ ਬਾਰਿਸ਼ 2-3 ਦਿਨ ਲਗਾਤਾਰ ਜਿਹੜੀ ਹੋਵੇਗੀ। ਤਾਂ ਮੌਜੂਦਾ ਜਿਹੜੀਆਂ ਤਸਵੀਰਾਂ ਨੇ ਇਹ ਅੱਜ ਦੀਆਂ ਤਾਜ਼ੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਦਰਿਆ ਦੇ ਵਿੱਚ ਪਾਣੀ ਜਿਹੜਾ ਛੱਡਿਆ ਹੋਇਆ, ਸਾਰਾ ਹੀ ਦਰਿਆ ਭਰ ਕੇ ਪੂਰਾ ਚੱਲ ਰਿਹਾ। ਸੋ ਸਤਲੁਜ ਦੀਆਂ ਇਹ ਮੌਜੂਦਾ ਤਸਵੀਰਾਂ ਨੇ, ਦੇਖ ਰਹੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪਾਣੀ ਦਾ ਜਿਹੜਾ ਲੈਵਲ ਹੈ, ਦੇਖ ਰਹੇ ਹੋ ਤੁਸੀਂ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਦੋਨਾਂ ਪਾਸੇ ਛੱਡਿਆ ਹੋਇਆ ਸਤਲੁਜ ਦਰਿਆ ਦੇ ਵਿੱਚ। ਦਰਵਾਜ਼ੇ ਜਿਹੜੇ ਆ ਖੋਲ੍ਹ ਦਿੱਤੇ ਗਏ ਆ। ਇੱਕ ਤਾਂ ਥੋੜ੍ਹਾ ਸਫਾਈ ਦਾ ਵੀ ਹੋ ਸਕਦਾ ਕਿ ਸਫਾਈ ਜਿਹੜੀ ਦਰਿਆ ਦੇ ਵਿੱਚ ਕਰਨੀ ਹੋਵੇ, ਪਾਣੀ ਦੇ ਨਾਲ ਜਿਹੜੀ ਮਿੱਟੀ ਜੰਮੀ ਹੋਈ ਹੈ ਜਾਂ ਪਾਂਡੂ ਆ ਉਹ ਜਿਹੜਾ ਖਰਜੇ, ਕਿਉਂਕਿ ਪਾਣੀ ਫਿਰ ਇਸ ਤਰਫ ਜਿਹੜਾ ਕਾਫੀ ਕਵਰ ਕਰ ਲਿਆ ਜਾਊਗਾ ਜਦੋਂ ਇਸ ਤਰ੍ਹਾਂ ਜਿਹੜੀ ਦਰਿਆ ਦੀ ਸਫਾਈ ਹੋ ਜਾਊਗੀ ਨਾ। ਤਾਂ ਦੇਖ ਰਹੇ ਹੋ ਤੁਸੀਂ ਸਤਲੁਜ ਦੇ ਇਹ ਜਿਹੜੇ ਦਰਵਾਜ਼ੇ ਨੇ ਸਾਰੇ ਹੀ ਖੋਲ੍ਹੇ ਹੋਏ ਨੇ। ਪਾਣੀ ਦੀ ਜਿਹੜੀ ਸਾਊਂਡ ਹੈ, ਆਵਾਜ਼ ਹੈ, ਬਹੁਤ ਜ਼ਿਆਦਾ ਹੈ ਇੱਥੇ। ਇਹ 10 ਗੇਟ ਨੇ, ਇਹ ਤਾਂ ਪੂਰੇ ਦੇ ਪੂਰੇ ਚੱਕੇ ਹੋਏ ਨੇ। ਤੁਹਾਨੂੰ 10 ਗੇਟ ਉੱਪਰ ਦਿਖਦੇ ਹੋਣਗੇ, ਇਹ ਕਿੰਨੇ ਨੇ, 10 ਤੋਂ ਵੀ ਵੱਧ ਹੀ ਨੇ, 12 ਗੇਟ ਨੇ। 12 ਗੇਟ ਹੈ ਜਿਹੜੇ ਤੁਹਾਨੂੰ 1 ਤੋਂ ਲੈ ਕੇ 12 ਗੇਟ ਜਿਹੜੇ ਆ ਚੱਕੇ ਹੋਏ ਦਿਖਾਈ ਦੇਣਗੇ, ਫੁੱਲ ਚੱਕੇ ਹੋਏ ਨੇ। ਜਿਹੜੇ ਗੇਟ ਨੇ ਪੂਰੇ ਸਿਖਰਾਂ ਤੇ ਲਾਏ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਰੋਪੜ ਹੈੱਡ ਵਰਕਸ ਜਲ ਸਰੋਤ ਵਿਭਾਗ, ਇਹ ਦੇਖ ਰਹੇ ਹੋ ਤੁਸੀਂ department of water resource Punjab. ਤਾਂ ਇਹ ਜਿਹੜਾ ਇਹ ਵੀ BBMB ਦੇ ਅੰਡਰ ਹੀ ਆਉਂਦਾ। ਤਾਂ ਅੱਜ ਜਿਹੜਾ ਦਰਿਆ ਦੇ ਪੂਰੇ ਫਲੱਡ ਗੇਟ ਹੈ ਉਹ ਖੋਲ੍ਹੇ ਹੋਏ ਨੇ, ਸਾਰੇ ਹੀ ਦਰਵਾਜ਼ੇ ਧੁਰ ਤੱਕ ਦੇਖੀਏ ਤਾਂ ਸਾਰੇ ਹੀ ਜਿਹੜੇ ਗੇਟ ਹੈ ਇਹਨਾਂ ਦੇ ਵੱਲੋਂ ਚੱਕੇ ਹੋਏ ਆ। ਤਾਂ ਇਹ ਮੌਜੂਦਾ ਤਸਵੀਰਾਂ ਨੇ ਸਤਲੁਜ ਦਰਿਆ ਦੀਆਂ। ਸੋ ਮਾਲਵੇ ਏਰੀਏ ਦੇ ਵਿੱਚ ਪਾਣੀ ਨੇ ਕਾਫੀ ਜ਼ਿਆਦਾ ਤਬਾਹੀ ਮਚਾਈ ਹੋਈ ਆ। ਫਿਰੋਜ਼ਪੁਰ ਵਾਲੀ ਸਾਈਡ ਜਿਹੜਾ ਬਿਆਸ ਦਾ ਪਾਣੀ ਵੀ ਉੱਧਰ ਜਾ ਵੜਿਆ। ਸੋ ਮਾਝੇ ਦੇ ਵਿੱਚ ਰਾਵੀ ਨੇ ਬਹੁਤ ਤਬਾਹੀ ਮਚਾਈ ਹੋਈ ਆ। Punjab ਤਾਂ ਪਹਿਲੇ ਡੁੱਬਿਆ ਹੋਇਆ। ਬਾਕੀ ਇਹਨਾਂ ਦੀ ਕੀ ਥਿਊਰੀ ਆ ਇਹ ਤਾਂ ਇਹੀ ਜਾਣਦੇ ਨੇ, ਜਾਂ ਫਿਰ ਜਿਹੜੇ ਸਿਆਣੇ ਪੁਰਾਣੇ ਬਜ਼ੁਰਗ ਨੇ ਉਹ ਜਾਣਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਪਾਣੀ ਰੋਕਣਾ ਚਾਹੀਦਾ ਸੀ, ਪਰ ਇਹਨਾਂ ਨੇ ਵੱਲੋਂ ਛੱਡਿਆ ਹੋਇਆ। ਇੱਥੋਂ ਵੀ ਕਾਫੀ ਜ਼ਿਆਦਾ ਡੂੰਘਾ ਦਰਿਆ, ਜਿਹੜੀਆਂ ਬੁਰਜੀਆਂ ਦੇਖ ਰਹੇ ਹੋ ਤੁਸੀਂ, ਬੁਰਜੀਆਂ ਪੌਣੀਆਂ ਪੌਣੀਆਂ ਡੁੱਬੀਆਂ ਹੋਈਆਂ ਨੇ। ਪਾਣੀ ਕਾਫੀ ਜ਼ਿਆਦਾ ਜਿਹੜਾ ਛੱਡਿਆ ਹੋਇਆ ਦਰਿਆ ਦੇ ਵਿੱਚ, ਪਾਣੀ ਦਾ ਪੱਧਰ ਹੈ ਦਰਿਆ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਲੁਧਿਆਣੇ ਵਾਲੀ ਸਾਈਡ ਨੂੰ ਵਧਿਆ ਹੋਇਆ। ਤਾਂ ਦੇਖ ਰਹੇ ਹੋ ਤੁਸੀਂ ਉਧਰ ਕਿਸ ਤਰ੍ਹਾਂ ਨਾਲ ਪਾਣੀ ਜਿਹੜਾ ਭਰ ਕੇ ਪੂਰਾ ਜਾ ਰਿਹਾ ਦਰਿਆ ਦੇ ਵਿੱਚੋਂ। ਸੋ ਬਹੁਤ ਹੀ ਇਹ ਜਿਹੜੀ ਵੱਡੀ ਤਰਾਸਦੀ ਵੀ ਕਹਿ ਸਕਦੇ ਆ Punjab ਦੇ ਉੱਪਰ। Punjab ਨੂੰ ਖੌਰੇ ਕਿਹਦੀ ਨਜ਼ਰ ਲੱਗੀ ਹੈ, Punjab ਇਸ ਟਾਈਮ ਡੁੱਬਿਆ ਹੋਇਆ। Punjab ਦੇ ਕਾਫੀ ਜ਼ਿਲ੍ਹੇ ਜਿਹੜੇ ਤਰਸ ਰਹੇ ਨੇ ਉਹ ਕਿ ਸਾਨੂੰ ਆ ਕੇ ਕੋਈ ਬਚਾਵੇ, ਪਰ ਉੱਥੇ ਕੋਈ ਵੀ ਜਿਹੜਾ ਬਾਹਰਲਾ ਬੰਦਾ ਨਹੀਂ ਆਇਆ, Punjab ਦੇ ਆਪਣੇ ਹੀ ਲੋਕ Punjabi ਨੂੰ ਜਿਹੜਾ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਦੇਖ ਸਕਦੇ ਹੋ ਤੁਸੀਂ ਅੱਜ ਤਾਜ਼ੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਤਲੁਜ ਦਰਿਆ ਦੇ ਵਿੱਚ ਕਿਸ ਤਰ੍ਹਾਂ ਨਾਲ ਜਿਹੜਾ ਪਾਣੀ ਦਾ ਪੱਧਰ ਹੈ ਉਹ ਲਗਾਤਾਰ ਇਹਨਾਂ ਦੇ ਵੱਲੋਂ ਵਧਿਆ ਹੋਇਆ, ਜਿਹੜਾ ਛੱਡਿਆ ਜਾ ਰਿਹਾ ਪਾਣੀ ਹੈ। ਤਾਂ ਸਾਰੇ ਹੀ ਸਾਰੇ ਦਰਵਾਜ਼ੇ ਜਿਹੜੇ ਚੱਕੇ ਹੋਏ ਨੇ।